ਹਰ ਸਾਲ ਜੋ ਪਰਮਾਤਮਾ ਸਾਨੂੰ ਚਲੋ ਹੁਕਮ ਕਰਦਾ ਆ, ਸਾਨੂੰ ਸੇਵਾ ਕਰਨ ਦਾ ਜੋ ਬਲ ਬਖਸ਼ਦਾ ਆ, ਉਹ ਅਸੀਂ ਹਰ ਸਾਲ ਆਪਣੇ ਵੱਲੋਂ ਜਿੰਨੀ ਕੋਸ਼ਿਸ਼ ਹੁੰਦੀ ਆ ਉਹ ਕਰਦੇ ਆ। ਉਸੇ ਤਰ੍ਹਾਂ ਜਿੱਦਾਂ ਪਿਛਲੇ ਸਾਲਾਂ ਦੇ ਵਿੱਚ ਚੱਲਦੇ ਆ ਰਹੇ ਆ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੋਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਗ੍ਹਾ ਜਗ੍ਹਾ ਪੂਰੇ ਵਰਲਡ ਵਿੱਚ, ਪੂਰੇ ਦੇਸ਼ ਦੁਨੀਆ ਦੇਸ਼ ਦੁਨੀਆ ਸਾਰੀ ਜਗ੍ਹਾ ਜ- ਅ, ਹਰ ਜਿਹੜਾ ਮਰਜ਼ੀ ਰੋਡ ਦੇਖ ਲਓ, ਲੰਗਰ ਚੱਲ ਲਾ- ਲਾ- ਲਾਏ ਹੋਏ ਨੇ। ਔਰ ਅ, ਸਾਡੇ ਲਲਹੇੜੀ ਰੋਡ ਖੰਨਾ ਵਿਖੇ ਅ, ਸ਼ਰਧਾਲੂਆਂ ਵੱਲੋਂ ਮਾਤਾ ਗੁਜਰ ਕੌਰ ਤੇ ਚਾਰੋਂ ਸਾਹਿਬਜ਼ਾਦਿਆਂ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਯਾਦ ਵਿੱਚ ਲੰਗਰ ਚੱਲ ਰਹੇ ਨੇ ਤੇ ਉਹ- ਇੱਥੇ ਸੰਗਤ ਖੜੀ ਹੈ ਤੇ ਪੁੱਛਣੇ ਆ ਦ- ਗੁਰਦੀਪ ਸਿੰਘ ਦੀਪੂ ਜੀ ਨੂੰ। ਹਾਂਜੀ, ਇਹ- ਇਹ ਲੰਗਰ ਲੱਗੇ ਚੱਲੇ ਨੇ ਤੁਹਾਡੇ ਵੱਲੋਂ ਸਵੇਰ ਤੋਂ ਹੀ?
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ, ਯਾਨੀ ਗੁਰਦੀਪ ਸਿੰਘ ਦੀਪੂ ਵੱਲੋਂ ਤੇ ਪੂਰੀ ਪੂਰੀ ਦੀ ਪੂਰੀ ਮੇਰੀ ਟੀਮ ਵੱਲੋਂ ਸਮੂਹ ਦੇਸ਼ ਭਰ ਵਿੱਚ ਬੈਠੇ ਪੰਜਾਬੀਆਂ ਨੂੰ ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਈਏ।
ਹਾਂਜੀ।
ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਹਮੇਸ਼ਾ ਚੱਲਦੇ ਸੱਤ ਅੱਠ ਸਾਲਾਂ ਤੋਂ ਰੈਗੂਲਰ ਚੱਲਦੇ ਹੋਏ ਅੱਜ ਲੰਗਰ ਦਾ ਜਿਹੜਾ ਆ ਕੀਤਾ ਗਿਆ। ਇਹ ਚਾਰੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਜਿਹੜਾ ਸਿਜਦਾ ਕਰਦੇ ਹੋਏ ਇਹ ਹਰ ਸਾਲ ਜੋ ਪ੍ਰਮਾਤਮਾ ਸਾਨੂੰ ਚਲੋ ਹੁਕਮ ਕਰਦਾ ਆ, ਸਾਨੂੰ ਸੇਵਾ ਕਰਨ ਦਾ ਜੋ ਬਲ ਬਖਸ਼ਦਾ ਆ, ਉਹ ਅਸੀਂ ਹਰ ਸਾਲ ਆਪਣੇ ਵੱਲੋਂ ਜਿੰਨੀ ਕੋਸ਼ਿਸ਼ ਹੁੰਦੀ ਆ ਉਹ ਕਰਦੇ ਆ। ਉਸੇ ਤਰ੍ਹਾਂ ਜਿੱਦਾਂ ਪਿਛਲੇ ਸਾਲਾਂ ਦੇ ਵਿੱਚ ਚੱਲਦੇ ਆ ਰਹੇ ਆ, ਇਸ ਸਾਲ ਵੀ ਉਹ ਸੱਚੇ ਪਿਤਾ ਪਰਮੇਸ਼ਵਰ ਨੇ ਸਾਨੂੰ ਇਹ ਕਹਿ ਲਓ ਸੇਵਾ ਕਰਨ ਦਾ ਜਿਹੜਾ ਮੌਕਾ ਉਹ ਬਖਸ਼ਿਆ ਆ। ਚੰਗੀ ਗਿਣਤੀ ਦੇ ਵਿੱਚ ਸਾਡੇ ਨਾਲ ਜਿਹੜੇ ਸਾਥੀ ਨੇ ਬਹੁਤ ਸੇਵਾ ਜਿਹੜੇ ਤਨੋਂ ਮਨੋਂ ਜਿਹੜੇ ਨਿਭਾ ਰਹੇ ਨੇ। ਤੇ ਅੱਜ ਵੀ ਲੰਗਰ ਜਿਹੜਾ ਆ ਆਪਾਂ ਪੱਚੀ ਤੇ ਛੱਬੀ ਦੋ ਦਿਨਾਂ ਦਾ ਜਿਹੜਾ ਲੰਗਰ ਆ ਉਹ ਲਗਾ ਰਹੇ ਆ। ਇਹ ਲੰਗਰ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਨੂੰ ਗਿਆਰਾਂ ਵਜੇ ਤੱਕ ਜਿਹੜਾ ਚੱਲਣਾ ਆ। ਇਹਦੇ ਵਿੱਚ ਸਵੇਰੇ ਪਰਮਾਤਮਾ ਦੀ ਕਿਰਪਾ ਨਾਲ, ਉਹਨਾਂ ਦੇ ਹੁਕਮ ਦੇ ਨਾਲ ਸਵੇਰੇ ਸੱਤ ਵਜੇ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਜਿਹੜਾ ਹੈਗਾ ਦੇਸੀ ਘਿਓ ਵਾਲੇ ਜਿਹੜੇ ਮਿਕਸ ਪਰੌਂਠੇ ਨੇ ਉਹ ਚੱਲਣੇ ਆ, ਨਾਲ ਚਾਹ ਦੇ ਰਸ ਬ੍ਰੈਡ ਚੱਲਣੇ ਆ ਤੇ ਉਸ ਤੋਂ ਬਾਅਦ ਮਿਕਸ ਵੈਜ ਦੀ ਸਬਜ਼ੀ ਤੇ ਦਾਲ ਚੱਲਣੀ ਆ ਤੇ ਪ੍ਰਸ਼ਾਦਾ ਚੱਲਣਾ ਆ। ਕੰਟੀਨਿਊ ਦੋ ਦਿਨ ਸੇਮ ਇਦਾਂ ਹੀ ਰਹਿਣਾ ਆ। ਸੋ ਮੇਰੀ ਦੇਸ਼ ਭਰ ਵਿੱਚ ਬੈਠੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹ ਸਭਾ ਦੇ ਦਿਨ ਨੇ, ਇਹਦੇ ਵਿੱਚ ਆਪਾਂ ਚਾਰੇ ਸਾਹਿਬਜ਼ਾਦਿਆਂ ਦੀ ਜਿਹੜੀ ਦਿੱਤੀ ਸ਼ਹਾਦਤ ਨੂੰ ਆ ਉਹਨੂੰ ਪ੍ਰਣਾਮ ਕਰਦੇ ਹੋਏ ਆਪਣੇ ਵੱਲੋਂ ਜੋ ਸੇਵਾ ਹੁੰਦੀ ਆ ਉਹ ਜ਼ਰੂਰ ਨਿਭਾਈਏ।